ਸਾਡੇ ਦੇਸ਼ ਦੇ ਨੌਜਵਾਨ ਰੋਜੀ ਰੋਟੀ ਕਮਾਉਣ ਦੇ ਲਈ ਬਾਹਰ ਜਾ ਰਹੇ ਨੇ ਤੇ ਬੀਤੇ ਦਿਨ ਅਮਰੀਕਾ 'ਚ ਪ੍ਰੈਜ਼ੀਡੈਂਟ ਟਰੰਪ ਵੱਲੋਂ ਕਾਨੂੰਨ ਦੇ ਵਿੱਚ ਸਖਤੀ ਕਰਨ ਤੋਂ ਬਾਅਦ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ। ਪਹਿਲਾ ਜਹਾਜ਼ ਕਰੀਬ 5 ਫਰਵਰੀ ਨੂੰ ਇੰਡੀਆ ਵਾਪਸ ਭੇਜਿਆ ਗਿਆ ਸੀ ਤੇ ਦੂਜਾ ਜਹਾਜ਼ ਵੀ ਹੁਣ ਵਾਪਸ ਆ ਗਿਆ ਹੈ ਤੇ ਜਹਾਜ਼ ਅਮਰੀਕਾ ਤੋਂ 119 ਭਾਰਤੀ ਡਿਪੋਰਟ ਕਰਕੇ ਅੰਮ੍ਰਿਤਸਰ ਰਾਜਾ ਝਾਂਸੀ ਹਵਾਈ ਅੱਡੇ ਤੇ ਉਤਾਰਿਆ ਗਿਆ ਹੈ, ਜਿਸ ਦੇ ਵਿੱਚ ਕਰੀਬ 67 ਲੋਕ ਪੰਜਾਬੀ ਦੱਸੇ ਗਏ ਨੇ। ਟਰੈਵਲ ਏਜੰਟਾਂ ਰਾਹੀਂ ਠੱਗੀ ਦਾ ਸ਼ਿਕਾਰ ਹੋਏ ਡੌਂਕੀ ਲਗਾ ਕੇ ਆਪਣੀ ਰੋਜੀ ਰੋਟੀ ਕਮਾਉਣ ਲਈ ਬਾਹਰ ਇਹ ਲੋਕ ਗਏ ਸਨ। ਅੱਜ ਜਤਿੰਦਰ ਸਿੰਘ ਪੁੱਤਰ ਗੁਰਬਚਨ ਸਿੰਘ ਵਾਸੀ ਜੰਡਿਆਲਾ ਗੁਰੂ ਨੇੜੇ ਪਿੰਡ ਬੰਡਾਲਾ ਦੇ ਵਸਨੀਕ ਦੇ ਨਾਲ ਘਰ ਜਾ ਕੇ ਗੱਲਬਾਤ ਕੀਤੀ ਗਈ, ਜਿਨ੍ਹਾਂ ਨੇ ਦੱਸਿਆ ਕਿ 6 ਮਹੀਨੇ ਪਹਿਲਾਂ ਅਮਰੀਕਾ ਦੇਸ਼ 'ਚ ਰੋਜੀ ਰੋਟੀ ਕਮਾਉਣ ਲਈ ਉਹ ਗਏ ਸੀ। 1 ਏਕੜ ਜ਼ਮੀਨ ਤੇ ਲੜਕੀ ਦੇ ਵਿਆਹ ਲਈ ਗਹਿਣੇ ਜੋ ਰੱਖੇ ਸੀ, ਉਸ ਨੂੰ ਵੇਚ ਕੇ ਕਰੀਬ 45 ਲੱਖ ਏਜੰਟ ਨੂੰ ਉਹਨਾਂ ਵੱਲੋਂ ਦਿੱਤਾ ਗਿਆ ਸੀ। ਸਰਕਾਰ ਨਾਲ ਗੱਲਬਾਤ ਕਰਦੇ ਹੋਏ ਜਤਿੰਦਰ ਸਿੰਘ ਤੇ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਹਾਂਜੀ ਜਤਿੰਦਰ ਸਿੰਘ ਜੀ, ਕਿਸ ਤਰ੍ਹਾਂ ਪਹੁੰਚੇ ਤੁਸੀਂ ਅਮਰੀਕਾ ਤੇ ਕਿੰਨੇ ਰੁਪਈਏ ਜਿਹੜੇ ਆ ਉਹ ਖਰਚ ਕੀਤੇ ਗਏ?
ਮੈਂ ਜੀ ਮਤਲਬ ਕਿ ਇੱਕ ਦੋ ਗੇਮਾਂ ਰੱਖੀਆਂ ਸੀ ਮੇਰੇ ਸਾਹਮਣੇ। ਏਜੰਟ ਨੇ ਮਤਲਬ ਕਿ ਕਹਿੰਦਾ ਵੀ ਇੱਕ 40 ਲੱਖ ਵਾਲੀ, 40 ਲੱਖ ਮਤਲਬ ਕਿ ਤੁਹਾਨੂੰ ਕਹਿੰਦਾ ਪਨਾਮਾ ਵਿੱਚ ਤੁਰ ਕੇ ਜਾਣਾ ਪੈਣਾ, ਮਤਲਬ ਕਿ ਜਿਹੜੀ ਤੁਸੀਂ ਬਾਏ ਏਅਰ ਕਰਾਉਣੀ ਤੁਹਾਨੂੰ 50 ਲੱਖ ਦੇਣਾ ਪੈਣਾ ਵਾ। ਤਾਂ ਆਪਾਂ ਕਿਹਾ ਵੀ ਆਪਣਾ ਪਨਾਮਾ ਵਿੱਚ ਕੋਈ ਜਾਣ ਦਾ ਆਪਣਾ ਫਾਇਦਾ ਨਹੀਂ ਹੈ, ਮਤਲਬ ਕਿ ਆਪਾਂ ਨਹੀਂ ਜਾ ਸਕਦੇ ਉੱਥੇ, ਆਪਾਂ ਨੂੰ ਰਿਸਕੀ ਲੱਗਦੀ ਆ। ਆਪਾਂ ਜਿਹੜੀ ਇੱਕ ਨੰਬਰ ਵਾਲੀ ਗੇਮ ਆ, ਆਪਾਂ ਉਹਦੇ ਵਿੱਚ ਹੀ ਜਾਵਾਂਗੇ। ਆਪਾਂ ਮਤਲਬ ਕਿ ਉਹਨਾਂ 50 ਲੱਖ ਦੀ ਆਪਾਂ ਗੱਲ ਕਰ ਲਈ ਅਤੇ ਮਤਲਬ ਕਿ ਆਪਾਂ ਪੂਰਾ ਮਤਲਬ ਕਿ ਉਹਦੇ ਨਾਲ ਡਨ ਕਰਕੇ ਆਪਾਂ ਫਿਰ ਤੁਰੇ। ਗਵਾਨਾ ਤੱਕ ਦੀ ਆਪਣੀ ਫਲਾਈਟ ਕਰਾਈ ਹੈ ਗਾੜੀ, ਉਹਨੇ ਆਪਣਾ ਫਿਰ ਡੋਂਕੀ ਰੂਟ ਸਟਾਰਟ ਕਰਤਾ।
ਤੁਹਾਡੇ ਨਾਲ ਯਾਨੀ ਕਿ ਏਜੰਟ ਨੇ ਧੋਖਾ ਕੀਤਾ?
ਹਾਂਜੀ, ਪੂਰਾ ਧੋਖਾ ਕੀਤਾ ਜੀ। ਮਤਲਬ ਕਿ ਉੱਥੇ ਮਤਲਬ ਕਿ ਗੁਆਨਾ ਦਾ ਮਤਲਬ ਕਿ 20-22 ਲੱਖ ਰੁਪਈਆ ਸਾਰਿਆਂ ਕੋਲ ਮਤਲਬ ਕਿ ਪੇਮੈਂਟ ਲੈਣੀ ਹੁੰਦੀ ਆ, ਮਤਲਬ ਕਿ ਜਿਨ੍ਹਾਂ ਦੀਆਂ ਫਲਾਈਟਾਂ ਵੀ ਗਾੜੀ ਹੁੰਦੀਆਂ ਉਹਨਾਂ ਦੀਆਂ ਹੁੰਦੀਆਂ ਵੀ, ਪਰ ਉਹ ਬੰਦੇ ਨੇ ਮੇਰੀ ਫਲਾਈਟ ਨਹੀਂ ਕਰਵਾਈ।
ਇੰਨੇ ਪੈਸਿਆਂ ਦਾ ਅਰੇਂਜਮੈਂਟ ਕਿੱਥੋਂ ਕੀਤਾ ਗਿਆ?
ਇੰਨੇ ਪੈਸਿਆਂ ਦਾ ਅਰੇਂਜਮੈਂਟ ਭਾਅ ਜੀ ਆਪਣੀ ਕੋਲ ਜ਼ਮੀਨ ਸੀ, ਆਪਾਂ ਉਹ ਵੇਚੀ ਆ ਅਤੇ ਆਪਣੇ ਕੋਲ ਮਤਲਬ ਕਿ ਦੋਵਾਂ ਭੈਣਾਂ ਦਾ ਮਤਲਬ ਕਿ ਗਹਿਣਾ ਜਿਹੜਾ ਪਿਆ ਸੀ, ਆਪਾਂ ਸਾਰਾ ਉਹ ਵੇਚ ਕੇ ਮਤਲਬ ਕਿ ਇਹ ਪੈਸਿਆਂ ਦਾ ਅਰੇਂਜ ਕੀਤਾ।
ਹੁਣ ਅੱਗੇ ਦਾ ਕੀ ਸੋਚਿਆ ਹੋਇਆ?
ਅੱਗੇ ਦਾ ਮਤਲਬ ਕਿ ਜੋ ਵੀ ਕਰਨਾ ਹੁਣ ਇੰਨੇ ਪੈਸਿਆਂ ਦਾ ਭਾਅ ਜੀ ਅਰੇਂਜਮੈਂਟ ਕਿਤੋਂ ਵੀ ਨਹੀਂ ਹੋ ਸਕਦਾ। ਜੋ ਇੱਕ ਵਾਰ ਚਾਂਸ ਸੀ ਉਹ ਆਪਾਂ ਲਾ ਕੇ ਵੇਖ ਲਿਆ ਵਾ। ਹੁਣ ਮਤਲਬ ਕਿ ਜੋ ਕਰਨਾ ਆਪਣਾ ਇੱਥੋਂ ਹੀ ਗਰਾਊਂਡ ਲੈਵਲ ਤੋਂ ਸ਼ੁਰੂ ਕਰਨਾ ਪੈਣਾ, ਜੋ ਵੀ ਆਪਣਾ ਇੱਥੇ ਰਹਿ ਕੇ ਕਰਾਂਗੇ ਬਾਕੀ।
ਕਿੰਨੀ ਕੁ ਤਸ਼ੱਦਦ ਜਿਹੜੀ ਉੱਥੇ ਹੋਈ ਤੁਹਾਡੇ ਉੱਪਰ?
ਤਸ਼ੱਦਦ ਭਾਅ ਜੀ ਬਹੁਤ, ਮਤਲਬ ਕਿ ਉੱਥੇ ਕੁੱਟਦੇ ਮਾਰਦੇ, ਚਲੋ ਜਿੱਦਾਂ ਵੀ ਆ ਸਾਰਾ ਕੁਛ ਮੈਂਟਲੀ ਟੋਰਚਰ, ਕੁੱਟਦੇ, ਮਤਲਬ ਕਿ ਉੱਥੇ ਕੋਈ ਐਸੀ ਚੀਜ਼ ਨਹੀਂ ਵੀ ਜਿਹੜੀ ਸਾਡੇ ਨਾਲ ਨਾ ਹੋਈ ਹੋਵੇ।
ਹੁਣ ਕੀ ਮੰਗ ਆ ਸਰਕਾਰਾਂ ਤੋਂ?
ਸਰਕਾਰਾਂ ਕੋਲ ਮੰਗ ਆ ਵੀ ਚਲੋ ਜੇ ਸਾਨੂੰ ਕੋਈ ਥੋੜ੍ਹੀ ਬਹੁਤੀ ਛੋਟੀ ਮੋਟੀ ਕਿਸੇ ਤਰ੍ਹਾਂ ਵੀ ਸਾਨੂੰ ਨੌਕਰੀ ਦੇ ਦੇਣ, ਸਾਡਾ ਇੱਥੇ ਰੁਜ਼ਗਾਰ ਤੁਰ ਪਏ, ਅਸੀਂ ਬਾਹਰਾਂ ਨੂੰ ਨਾ ਭੱਜੀਏ, ਆਪਣਾ ਇੱਥੇ ਕੋਲ ਰਹਿ ਕੇ ਕੰਮ ਕਰੀਏ, ਸ਼ਾਮਾਂ ਨੂੰ ਆਪਣੇ ਘਰ ਆਈਏ। ਅਤੇ ਬਸ ਇਹੋ ਸਰਕਾਰਾਂ ਤੋਂ ਮੰਗ ਆ ਵੀ ਜਾਂ ਤਾਂ ਸਾਨੂੰ ਕੋਈ, ਅਸੀਂ ਸਾਰੇ ਨਹੀਂ ਮੰਗਦੇ, ਚਲੋ ਜੋ ਵੀ ਉਹਨਾਂ ਨੇ ਕਾਰਵਾਈ ਕਰਕੇ ਚਲੋ ਸਾਡੇ ਥੋੜ੍ਹੇ ਬਹੁਤੇ ਪੈਸੇ ਵਾਪਸ ਕਰਨ। ਸਾਨੂੰ ਵੀ ਸਰਕਾਰਾਂ ਤੋਂ ਉਮੀਦ ਆ, ਸਾਨੂੰ ਵੀ ਹੌਸਲਾ ਹੋਵੇ ਵੀ ਸਾਡੇ ਮਤਲਬ ਕਿ ਪੈਸੇ ਆਏ, ਅਸੀਂ ਵੀ ਇੱਥੇ ਆਪਣਾ ਕੋਈ ਕੰਮ ਚਲਾਉਣ ਵਾਲੇ ਬਣੀਏ।
ਦੱਸਿਆ ਜਾ ਰਿਹਾ ਕਿ ਦਸਤਾਰਾਂ ਵੀ ਜਿਹੜੀਆਂ ਲਵਾ ਲਈਆਂ ਗਈਆਂ ਸੀ।
ਹਾਂਜੀ, ਮਤਲਬ ਕਿ ਜਦੋਂ ਉਹਨਾਂ ਨੇ ਸੈਂਟੀਆਗੋ ਕੈਂਪ ਦੇ ਵਿੱਚ ਸਾਨੂੰ ਗੜਿਆ ਗਿਆ ਅਤੇ ਉਹਨਾਂ ਨੇ ਮਤਲਬ ਕਿ ਸਾਡੀ ਚੈਕਿੰਗ ਦੇ ਅਨੁਸਾਰ ਕਿਹਾ ਵੀ ਤੁਸੀਂ ਦਸਤਾਰ ਉਤਾਰੋ, ਅਤੇ ਆਪਾਂ ਕਿਹਾ ਵੀ ਨਹੀਂ, ਸਾਡੇ ਮਤਲਬ ਕਿ ਧਰਮ ਵਿੱਚ ਦਸਤਾਰ ਲਾਹੁਣੀ ਨਹੀਂ ਆਈ, ਤੁਸੀਂ ਮਤਲਬ ਕਿ ਜੋ ਚੈਕਿੰਗ ਕਰਨੀ ਇੱਦਾਂ ਕਰ ਲਓ, ਉੱਦਾਂ ਹੀ ਹੱਥ ਲਾ ਕੇ ਚੈੱਕ ਕਰ ਲਓ, ਦਸਤਾਰ ਵਿੱਚ ਕੁਛ ਨਹੀਂ ਹੈਗਾ। ਉਹਨਾਂ ਮਤਲਬ ਕਿ ਸਾਡੇ 'ਤੇ ਕੋਈ ਯਕੀਨ ਨਹੀਂ ਕੀਤਾ, ਕੋਈ ਭਰੋਸਾ ਨਹੀਂ ਕੀਤਾ ਅਤੇ ਮਤਲਬ ਕਿ ਉਹਨਾਂ ਨੇ ਸਾਡੀ ਮਤਲਬ ਕਿ ਕਹਿੰਦੇ ਵੀ ਦਸਤਾਰ ਲਾਹੁਣੀ ਪੈਣੀ ਆ। ਆਪਾਂ ਉਹਨਾਂ 'ਤੇ ਵਿਸ਼ਵਾਸ ਕਰਕੇ ਦਸਤਾਰ ਲਾਈ, ਮਤਲਬ ਕਿ ਉਹਨੇ ਲਾਹੁਣ ਦੇ ਸਾਰ ਹੀ ਮਤਲਬ ਕਿ ਚੱਕ ਕੇ ਡਸਟਬਿਨ 'ਚ ਸੁੱਟ ਤੀ।
ਠੀਕ ਠੀਕ।
ਮੇਰਾ ਨਾਂ ਗੁਰਬਚਨ ਸਿੰਘ ਹੈ।
ਅੱਛਾ, ਮੈਂ ਕਿਹਾ ਬੇਟੇ ਨੂੰ ਬਾਹਰ ਭੇਜਿਆ ਸੀ।
ਹਾਂਜੀ।
ਤੇ ਕਿਸ ਤਰ੍ਹਾਂ ਆਪਾਂ ਯਾਨੀ ਕਿ ਕਿੱਥੋਂ ਪੈਸੇ ਆਪਾਂ ਕਿਸ ਤਰ੍ਹਾਂ ਇਕੱਠੇ ਕੀਤੇ ਪੈਸੇ?
ਜ਼ਮੀਨ ਇੱਕ ਕਿੱਲਾ ਉਹ ਵੇਚੀ ਆ, ਕੋਈ ਗਹਿਣਾ ਸੀ 5-6 ਤੋਲੇ।
ਅੱਛਾ ਜੀ।
ਉਹ ਵੇਚਿਆ ਜੀ।
ਕਿੰਨੇ ਪੈਸੇ ਲਾਏ ਜੀ ਬਾਹਰ ਭੇਜਣ ਵਾਸਤੇ?
50 ਲੱਖ ਰੁਪਏ।
50 ਲੱਖ ਰੁਪਈਆ। ਕਦੋਂ ਗਿਆ ਬੱਚਾ ਤੁਹਾਡਾ?
ਇਹ ਸਤੰਬਰ 'ਚ ਗਿਆ ਸੀ, 17 ਸਤੰਬਰ।
17 ਸਤੰਬਰ ਨੂੰ। ਤੇ ਕਿੰਨੇ ਦਿਨ ਲੱਗ ਗਏ ਪਹੁੰਚਣ ਲੱਗੇ?
5 ਮਹੀਨੇ ਹੋ ਗਏ ਜੀ।
ਤੇ ਤੁਹਾਡੇ ਨਾਲ ਗੱਲਬਾਤ ਹੁੰਦੀ ਰਹੀ ਜਦੋਂ?
ਸਾਡੇ ਪਹਿਲਾਂ ਗੱਲਬਾਤ ਹੁੰਦੀ ਸੀ, ਹੁਣ 20 ਦਿਨ ਹੋ ਗਏ ਆ ਬਾਈ।
ਅੱਛਾ ਜੀ।
ਕੋਈ ਗੱਲਬਾਤ ਨਹੀਂ ਹੋਈ।
ਮਤਲਬ ਵੀ ਜਦੋਂ ਗਿਆ ਵਾ ਇਹਨੇ ਦੱਸਿਆ ਵੀ ਮੈਨੂੰ ਕਿਹੜੇ ਕਿਹੜੇ ਹਾਲਾਤਾਂ ਚੋਂ ਗੁਜ਼ਰਨਾ ਪਿਆ ਵਾ ਕਿਸ ਅੱਛਾ ਜੀ।
ਹਾਂਜੀ, ਦੱਸਦਾ ਰਿਹਾ ਨਾ। ਅਸੀਂ ਤਾਂ ਇਹ ਸੂਤਰਾਂ ਦਾ ਵਾਪਸ ਆ ਜਾ।
ਮਤਲਬ ਜਿਹੜੇ ਹਾਲਾਤਾਂ 'ਚ ਬੰਦਾ ਬਾਹਰ ਜਾਂਦਾ, ਨਹੀਂ ਜਾਣਾ ਚਾਹੀਦਾ ਉੱਧਰ ਦੀ।
ਨਹੀਂ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ।
ਏਜੰਟਾਂ ਨੇ ਤੁਹਾਨੂੰ ਕੀ ਕਿਹਾ ਸੀ?
ਸਾਨੂੰ ਤਾਂ ਅਸੀਂ ਤਾਂ ਇੱਕ ਨੰਬਰ ਦੇ ਦਿੱਤੇ ਪੈਸੇ, ਤੇ ਸਾਨੂੰ ਕੀ ਪਤਾ ਸੀ ਵੀ ਇਹਨਾਂ ਗੁੰਮਰਾਹ ਕੀਤਾ।
ਏਜੰਟਾਂ ਨੇ ਗੁੰਮਰਾਹ ਕੀਤਾ ਤੁਹਾਨੂੰ।
ਏਜੰਟਾਂ ਨੇ ਕੀ ਗੱਲ ਹੋਈ ਤੁਹਾਡੀ?
ਇਹੋ ਹੀ ਗੱਲ ਹੋਈ ਆ ਵੀ ਜੇ ਉੱਦਾਂ ਜਾਣਾ ਵਾ ਨੌਕਰੀ ਲੱਗਦੇ 40 ਲੱਖ ਦੇ, ਜੇ ਉੱਦਾਂ ਬਾਈ ਏਅਰ ਜਾਣਾ ਤੇ 50 ਲੱਖ।
ਅੱਛਾ ਅੱਛਾ।
ਅਸੀਂ ਕਿਹਾ ਚੱਲ 50 ਲੈ ਲਓ ਤੇ ਭੇਜਿਆ ਸਾਰਾ ਹੀ ਉਹ।
ਤਾਂ ਪੈਸੇ ਦੇਣ ਦੇ ਬਾਵਜੂਦ ਉਹਨਾਂ ਨੇ ਡੋਂਕੀ ਨਹੀਂ ਭੇਜਿਆ?
ਹਾਂਜੀ।
ਕੀ ਮੰਗ ਕਰਦੇ ਸਰਕਾਰ ਕੋਲ ਤੁਸੀਂ?
ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਵੀ ਜੇ ਤੇ ਸਾਡਾ ਉਹ ਜਿਹੜਾ ਲੱਗਾ ਲਾਉਣਾ ਉਹ ਵਾਪਸ ਆਵੇ ਅਤੇ ਚਾਹੇ ਸਾਨੂੰ ਕੋਈ ਨੌਕਰੀ ਦਿੱਤੀ ਜਾਵੇ ਮਾੜੀ ਮੋਟ, ਕੋਈ ਘਰ ਦਾ ਮਾੜਾ ਮੋਟਾ ਚੱਲੇ।
ਜਾਂ ਇਹੋ ਜਿਹੇ ਏਜੰਟ ਜਿਹੜੇ ਖਰਾਬ ਕਰਦੇ ਉਹਨਾਂ ਤੇ ਕੋਈ
ਜਾਂ ਉਹਨਾਂ ਨੂੰ ਕੋਈ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਜਿੰਦਰ ਕੌਰ।
ਮੈਂ ਕਿਹਾ ਜਦੋਂ ਬੇਟਾ ਤੁਹਾਡਾ ਬਾਹਰ ਗਿਆ ਵਾ, ਉਦੋਂ ਏਜੰਟਾਂ ਨਾਲ ਕੀ ਗੱਲਬਾਤ ਹੋਈ ਹੈ?
ਉਦੋਂ ਤਾਂ ਉਹਨਾਂ ਨੇ ਇਹੋ ਗੱਲ ਹੋਈ ਵੀ ਉਹਨਾਂ ਨੇ ਸਾਨੂੰ 15 ਦਿਨਾਂ 'ਚ ਪਹੁੰਚਾਵਾਂਗੇ ਬੱਚੇ ਨੂੰ ਅਤੇ ਫਲੈਟੋ ਫਲੈਟ ਪਹੁੰਚਾਵਾਂਗੇ।
ਅੱਛਾ ਜੀ। ਪੈਸੇ ਸਾਰੇ ਲੈ ਲਏ ਸੀ ਇਹਨਾਂ ਨੇ?
ਪੈਸੇ ਸਾਰੇ ਲੈ ਲਏ।
ਕਿੰਨੇ ਪੈਸੇ ਲਏ ਸੀ ਇਹਨਾਂ ਨੇ?
ਪੈਸੇ ਅੱਧੇ ਤਾਂ ਪਹਿਲਾਂ ਲਏ ਸੀਗੇ ਅਤੇ ਅੱਧੇ ਫਿਰ ਉਹਨਾਂ ਨੇ ਕੰਧ ਟੱਪਣ ਤੋਂ ਪਹਿਲਾਂ ਲੈ ਲਏ ਸੀਗੇ।
ਸਾਰੇ 50 ਲੱਖ।
ਸਾਰੇ ਹੋ ਗਏ।
ਅੱਛਾ ਜੀ।
ਸਾਰੇ ਲੈ ਲਏ।
ਸਾਰੇ ਲੈ ਲਏ।
ਤਾਂ
ਤੇ ਬੇਟਾ ਕਿਹੜੀਆਂ ਮੁਸ਼ਕਲਾਂ 'ਚ ਪਹੁੰਚਿਆ ਉੱਥੇ, ਇਹ ਨਹੀਂ ਦੱਸਿਆ ਉਹਨਾਂ?
ਬੇਟਾ ਵੀ ਬਹੁਤ ਮੁਸ਼ਕਿਲ ਹੈ, ਟਾਈਮ ਹੀ ਨਹੀਂ ਮਿਲਿਆ ਸਿਰ ਦਾ ਪੁੱਛਣ ਦੱਸਣ ਦਾ, ਪਰ ਬਹੁਤ ਮੁਸ਼ਕਿਲਾਂ ਉੱਥੇ ਦੱਸਦਾ ਸੀਗਾ। ਰੋਜ਼ ਹੀ ਰੋਜ਼ ਮੁਸ਼ਕਿਲ ਦੱਸ ਦਿੰਦਾ ਵੀ ਮੈਨੂੰ 3 ਦਿਨ ਹੋ ਗਏ ਭੁੱਖੇ ਨੂੰ, ਮੈਨੂੰ 4 ਦਿਨ ਹੋ ਗਏ ਭੁੱਖੇ ਨੂੰ। ਇਹਨੇ ਅੰਮ੍ਰਿਤ ਛਕਿਆ ਵਾ ਅਤੇ ਮੈਨੂੰ ਮੀਟ ਨਾਲ ਰੋਟੀ ਦਿੰਦੇ, ਮੈਂ ਮੰਮੀ ਮੀਟ ਨਹੀਂ ਖਾਂਦਾ ਅਤੇ ਬਸ ਦੋ ਕੁ ਚੌਲ ਹੀ ਦਿੰਦੇ ਆ।
ਅੱਛਾ ਜੀ।
ਕਹਿੰਦੇ ਇਹੋ ਕੁਛ ਦੇਣਾ ਖਾਣਾ ਖਾ ਲਾ, ਨਹੀਂ ਤਾਂ ਨਾ ਖਾ।
ਕਿਸ ਤਰ੍ਹਾਂ ਤੁਸੀਂ ਜੋੜ ਜਮਾ ਕਰਕੇ ਪੈਸੇ ਇਕੱਠੇ ਕੀਤੇ?
ਅਤੇ ਅਸੀਂ ਹੁਣ ਪੈਲੀ ਕਿੱਲਾ ਹੈਗੀ ਉਹ ਵੇਚਤੀ ਆ, ਕੋਹ ਬੇਟੀ ਵਿਆਹੀ ਸੀ, ਉਹਨਾਂ ਦੀ ਗਹਿਣਾ ਕੱਟਾ ਸੀ ਜੋ ਹੈਗਾ ਵੇਚਤਾ। ਅਤੇ ਵੀ ਚੱਲ ਆਪੇ ਬੱਚਾ ਸੈੱਟ ਹੋ ਜੂ, ਸਭ ਕੁਛ ਬਣ ਜੂਗਾ। ਅਤੇ ਹੁਣ ਇਹ ਗੱਲ ਦਾ ਥੋੜ੍ਹੀ ਪਤਾ ਬੱਚੇ ਨੇ ਵਾਪਸ ਆ ਜਾਣਾ।
ਅਤੇ
ਕੀ ਕਰਦੇ ਹੋ ਮੰਗ ਸਰਕਾਰ ਤੋਂ ਤੁਸੀਂ?
ਸਰਕਾਰ ਤੋਂ ਹੁਣ ਇਹੋ ਹੀ ਮੰਗ ਕਰਦੇ ਹਾਂ ਵੀ ਚਲੋ ਬੱਚੇ ਨੂੰ ਕੋਈ ਨੌਕਰੀ ਦੇ ਦੇਣ ਅਤੇ ਅਸੀਂ ਵੀ ਬੁੱਢੇ ਮਾਪੇ ਹਾਂ, ਇਹ ਕਮਾਵੇ ਅਤੇ ਅਸੀਂ ਬਹਿ ਕੇ ਖਾਈਏ। ਅਤੇ ਐਵੇਂ ਮਸ਼ੀਨਾਂ ਤੁਹਾਡੇ ਸਾਹਮਣੇ ਬੁਟੀਕ ਦਾ ਕੰਮ ਕਰੀਦਾ, ਸਾਰੀ ਦਿਹਾੜੀ ਕਮਾਈ ਕਰੀਦੀ ਆ ਅਤੇ ਘਰ ਬਣਾਇਆ ਵਾ ਅਤੇ ਬੱਚੇ ਨੂੰ ਜਿਹੜੀ ਕਿੱਲਾ ਹੈਗੀ ਵੇਚ ਕੇ ਅਤੇ ਬਾਹਰ ਘੱਲਤਾ। ਅਤੇ
ਜਿਹੜੇ ਏਜੰਟਾਂ ਨੇ ਤੁਹਾਡੇ ਨਾਲ ਧੋਖਾ ਕੀਤਾ, ਕੀ ਮੰਗ ਕਰਦੇ ਉਹਨਾਂ ਨੂੰ?
ਉਹਨਾਂ ਦੇ ਹੁਣ ਇਹੋ ਹੀ ਆ ਵੀ ਸਰਕਾਰ ਹੀ ਉਹਨਾਂ ਨੂੰ ਕੋਈ ਉਹਨਾਂ 'ਤੇ ਜ਼ੋਰ ਪਾਵੇ ਅਤੇ ਉਹ ਸਾਨੂੰ ਲੱਗਾ ਲਾਣਾ ਸਾਡਾ ਵਾਪਸ ਕਰਨ ਅਤੇ ਚਲੋ ਸਰਕਾਰ ਕੋਈ ਇਹਨਾਂ ਨੂੰ ਨੌਕਰੀ ਦੇਵੇ ਬੱਚਿਆਂ ਨੂੰ। ਹੁਣ ਇਹਨਾਂ ਨੇ ਇਹੋ ਜਿਹੇ ਹਾਲਾਤ 'ਚੋਂ ਨਿਕਲ ਕੇ ਆਣ ਕੇ ਫੇਰ ਥੋੜ੍ਹੀ ਬਾਹਰ ਜਾਣਾ, ਹੁਣ ਥੋੜ੍ਹੀ ਇਹਨਾਂ ਨਾਂ ਲੈਣਾ ਬਾਹਰ ਜਾਣ ਦਾ।
ਨਹੀਂ।
ਅਤੇ ਜੇ ਤਾਂ ਨੌਕਰੀ ਦੇਣਗੇ ਤਾਂ ਵਧੀਆ, ਨਹੀਂ ਤਾਂ ਫਿਰ ਆਪਣਾ ਨਿਆਣੇ ਜੋ ਹੋਰ ਫਿਰ ਕੋਈ ਨਾ ਕੁਛ ਸੋਚਣਗੇ ਘਰ ਦਾ, ਰੋਟੀ ਤਾਂ ਖਾਣੀ ਪੈਣੀ ਹੈ।
ਠੀਕ।